ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਐਚ ਐਫ ਬੱਸੀਆਂ ਲੈ ਕੇ ਆਏ ਆ। ਜ਼ਿਆਦਾਤਰ ਬੱਸੀਆਂ ਬਰੀਡ 'ਚ ਰਹਿਣਗੀਆਂ, ਦਸ ਤੋਂ ਬਾਰਾਂ ਬੱਚੀਆਂ ਨੇ ਜਿਹੜੀਆਂ ਬਰੀਡ 'ਚ ਰਹਿਣਗੀਆਂ। ਕੁਝ ਕੁ ਨਗ ਨੇ ਜਿਹੜੇ ਕ੍ਰਾਸ ਪਾਣ 'ਚ ਰਹਿਣਗੇ, ਜਿਵੇਂ ਜਰਸੀ ਕ੍ਰਾਸ, ਸਾਹੀਵਾਲ ਕ੍ਰਾਸ। ਸੋ ਟੋਟਲ ਆਪਣੇ ਫਾਰਮ ਤੇ ਵੀਹ ਨਗ ਸੇਲ ਵਾਸਤੇ ਹਾਜ਼ਰ ਨੇ। ਅੱਜ ਆਪਾਂ ਦਸ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu dairy farm Kalala. ਸੋ ਜਿਹੜੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਜ਼ਿਆਦਾ ਨਗ ਬਰੀਡ 'ਚ ਰਹਿਣਗੇ। ਦੁੱਧ ਦੀ ਕਪੈਸਿਟੀ ਪੱਚੀ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੀ ਰਹੂਗੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜ਼ਿਆਦਾਤਰ ਗਾਈਆਂ ਸੂਈਆਂ ਸਵਾਈਆਂ ਦੇ ਮਗਰ ਵੀ ਵੱਛੀਆਂ ਨੇ। ਸੋ ਕੁਛ ਕੁ ਤੁਹਾਨੂੰ ਕ੍ਰੋਸ ਅੰਗ ਦਿਖਾ ਦਾਂਗੇ, ਸੋ ਲਾਸਟ ਤੱਕ ਬਣੇ ਰਹੋ। ਟੋਟਲ ਆਪਣੇ ਫਾਰਮ ਤੇ ਮੰਨ ਕੇ ਚਲੋ ਵੀ ਅਠਾਰਾਂ ਤੋਂ ਵੀਹ ਨਗ ਸੇਲ ਵਾਸਤੇ ਅਵੇਲੇਬਲ ਨੇ। ਚੰਗੇ ਦੁੱਧ ਤੇ ਚੱਲਦੀਆਂ ਬੱਸੀਆਂ, ਦੁੱਧ ਤਿਆਰ ਵੀ ਮਿਲੂਗਾ, ਰੈਡੀ ਦੁੱਧ ਤੁਹਾਨੂੰ ਮਿਲੂਗਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰਨ ਵਾਲਾ ਵੀ। ਸੋ ਬੱਚੇ ਤੁਸੀਂ ਦੇਖ ਸਕਦੇ ਹੋ, ਸਾਰੀਆਂ ਬੱਚੀਆਂ ਨੇ। ਆ ਜਿਹੜੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਸਾਰੀਆਂ ਮਗਰ ਬੱਚੀਆਂ ਨੇ। ਆ ਦੇਖ ਸਕਦੇ ਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਕੁਛ ਕੁ ਨਗ ਤੋੜ ਕੇ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਕੌਫੀ ਜਰਸੀ ਆ, ਚੰਗੀਆਂ ਬਰੀਡ ਦੇ ਵਿੱਚ ਬੱਚੀਆਂ ਨੇ, ਪਹਿਲਾ ਦੂਜਾ ਸੂਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਅੱਜ ਆਪਾਂ ਦਸ ਜੂਨ ਨੂੰ ਵੀਡੀਓ ਕਵਰ ਕਰਦੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ, ਵੇਚ ਵੀ ਸਕਦੇ ਹੋ। ਚੁਰਾਨਵੇਂ ਸੱਤ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਚੌਂਹਠ। ਸੋ ਨੇੜੇ ਆਪਣੇ ਮਹਿਲ ਕਲਾਂ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ, ਇਹਨਾਂ ਪਿੰਡਾਂ ਦੇ ਲਵੇ ਆਪਣਾ ਪਿੰਡ ਆ ਜਾਂਦਾ ਕਲਾਲਾ। ਸੋ ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ, ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਬੱਸੀ ਤੋਂ ਸਟਾਰਟ ਕਰਾਂਗੇ ਆਪਾਂ। ਬੱਸੀ ਫੁੱਲ ਬਰੀਡ ਦੇ ਵਿੱਚ ਆ, ਸਾਰਾ ਬੱਸੀ ਦਾ ਰਿਕਾਰਡ ਮਿਲ ਜੂਗਾ। ਪਹਿਲਾ ਸੂਆ ਬੱਸੀ ਸੂਰੀ ਆ, ਚਾਰ ਦੰਦ ਮੂੰਹੋਂ ਆ। ਹਾਈਟ ਲੈਂਥ ਦਾ ਤੁਸੀਂ ਅੰਦਾਜ਼ਾ ਇੱਥੋਂ ਲਗਾ ਸਕਦੇ ਹੋ ਵੀ ਕਿੰਨੀ ਹਾਈਟ ਤੇ ਲੈਂਥ ਆ ਬੱਚੀ ਦੀ। ਪਹਿਲਾ ਸੂਆ ਚਾਰ ਦੰਦ ਬੱਸੀ ਸੂਰੀ ਆ। ਮਾਂ ਦਾ ਰਿਕਾਰਡ ਜਿਹੜਾ ਉਹ ਪੈਂਤੀ ਤੋਂ ਚਾਲੀ ਲੀਟਰ ਦਾ ਹੈਗਾ। ਪਹਿਲੇ ਸੂਏ ਤੀਹ ਲੀਟਰ ਦੁੱਧ ਪਾਊਗੀ। ਢਿੱਲਾਂ ਢੁੱਲਾਂ ਹਿਸਾਬ ਉਹਨੇ ਢਿੱਲਾਂ ਢੁੱਲਾਂ ਚੈੱਕ ਕਰਾ ਦੇ। ਸੋ ਹਾਈਟ ਲੈਂਥ ਦੇਖੋ ਬੱਚੀ ਦੀ, ਬਰੀਡ ਦੇਖੋ, ਦੇਖੋ ਢਿੱਲਾਂ ਕਿੰਨੀਆਂ, ਸਪੇਸ ਦੇਖੋ ਪਹਿਲਾਂ ਬੱਚੀ ਦੀ ਕਿੰਨੀ ਪਈ ਆ ਲੇਵੇ ਦੇ ਵਿੱਚ। ਅੱਗੇ ਪਿੱਛੇ ਦਾ ਹਵਾਨਾ ਬਣਾਊ, ਛੋਟੇ ਛੋਟੇ ਸਿੰਗ ਜ਼ਰੂਰ ਨੇ। ਸੋ ਬੱਚੀ ਦੀ ਥਣ ਬਗਾਨਾ ਦੇਖੋ, ਬਰੀਡ ਦੇਖੋ ਬੱਚੀ ਦੀ, ਬਿਊਟੀ ਦੇਖੋ, ਤੋੜ ਕੇ ਦਿਖਾ ਪੁੱਤ ਨੂੰ। ਸੋ ਬਹੁਤ ਸ਼ੌਂਕੀ ਬੰਦੇ ਕੋਲੋਂ ਆਈ ਹੈ ਇਹ। ਸਿੰਗ ਜਿਹੜੇ ਉਹਨੇ ਇੱਕ ਮੰਨ ਲਾ ਸ਼ੌਂਕ ਨਾਲ ਹੀ ਦਿਖਾਏ ਨਹੀਂ ਹੈਗੇ, ਕਿਉਂਕਿ ਜਿਵੇਂ ਆਪਾਂ ਕਹਿੰਦੇ ਜ਼ਿਆਦਾਤਰ ਬੰਦੇ ਵਿੱਚ ਕਹਿੰਦੇ ਆਪਾਂ ਕੁਦਰਤ ਨਾਲ ਖਿਲਵਾੜ ਨਹੀਂ ਕਰਨਾ, ਉਹ ਬੰਦੇ ਕੋਲੋਂ ਸ਼ੌਂਕੀ ਤੇ ਮੰਨ ਕੇ ਚਲੋ ਮੁਲਾਜ਼ਮ ਬੰਦੇ ਕੋਲੋਂ ਆਈ ਆ ਬੱਚੀ। ਹਾਈਟ ਲੈਂਥ ਦੇਖੋ, ਪਲੀ ਦੇਖੋ, ਚਾਰ ਦੰਦ ਬੱਚੀ ਆ। ਸੋ ਬਰੀਡ ਦੇਖੋ, ਬਿਊਟੀ ਦੇਖੋ, ਕੰਪੀਟੀਸ਼ਨ ਲੈਵਲ ਦੀ ਬੱਚੀ ਆ। ਇਹਨੇ ਪਹਿਲੇ ਸੂਈ ਤੀਹ ਪਲੱਸ ਦੁੱਧ ਕੱਢਣਾ ਗਾ, ਕਿਉਂਕਿ ਮਾਂ ਦਾ ਰਿਕਾਰਡ ਜਿਹੜਾ ਪੈਂਤੀ ਤੋਂ ਚਾਲੀ ਲੀਟਰ ਦਾ ਹੈਗਾ। ਹਾਈਟ ਲੈਂਥ ਦੇਖੋ, ਚਾਰ ਦੰਦ ਪਹਿਲਾ ਸੂਆ, ਦੁਪਹਿਰ ਖਿੜੀ ਵਾਂਗੂ ਖਿੜੀ ਫਿਰਦੀ ਆ, ਬਿਊਟੀ ਪਲੱਸ ਬਰੀਡ। ਸੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਚੁੱਕੇ ਆ, ਹਜੇ ਕੁਝ ਕੁ ਦਿਨ ਸੂਣ ਚ ਬਾਕੀ ਆ, ਢਿੱਲਾਂ ਢੁੱਲਾਂ ਲੈ ਵਿੱਚ ਬਹੁਤ ਪਈਆਂ ਨੇ। ਸੋ ਦੋ ਨੰਬਰ ਤੇ ਬੱਸੀ ਤਾਜੀ ਸੂਈ ਆ, ਮੰਨ ਕੇ ਚਲੋ ਇਹਨੇ ਪੱਚੀ ਤੋਂ ਤੀਹ ਕਿਲੋ ਬੋਲਾ ਹੁਣ ਹਾਜ਼ਰ ਆ ਤਿੰਨ ਦਿਨਾਂ ਦੀ ਸੂਈ ਥੱਲੇ। ਪਿੱਠ ਪੁੜਾ ਦੇਖੋ ਬੱਚੀ ਦਾ, ਥਣ ਹਵਾਨਾ ਦੇਖੋ, ਕੱਲਾ ਕੱਲਾ ਨਿਖੜਵਾਂਗਾ ਥਣ। ਸੋ ਪੱਚੀ ਤੋਂ ਤੀਹ ਕਿਲੋ ਬੋਲਾ ਹੁਣ ਸਟਾਰਟਿੰਗ ਆ। ਦੋ ਨੰਬਰ ਤੇ ਆ ਗਈ, ਰੇਲ ਗੱਡੀ ਦੇ ਡੱਬੇ ਜਿੰਨੀ ਚੌੜੀ ਤੇ ਲੰਬੀ ਪਈ ਆ ਬੱਚੀ। ਦੇਖੋ ਦੁੱਧ ਪੈਂਤੀ ਛੱਤੀ ਕਿਲੋ ਖੁੱਲਾ ਦੇਣਾਗਾ, ਕਿਉਂਕਿ ਤਿੰਨ ਦਿਨਾਂ ਦੀ ਸੂਈ ਥੱਲੇ ਇਹਨੂੰ ਹਿਲਾ ਦੇ ਮਾੜੀ। ਤਿੰਨ ਦਿਨਾਂ ਦੀ ਸੂਈ ਥੱਲੇ ਹੁਣ ਮੰਨ ਕੇ ਚੱਲੋ ਵੀ ਪੱਚੀ ਤੋਂ ਸਤਾਈ ਅਠਾਈ ਕਿਲੋ ਬੋਲੀ ਰੈਡੀ ਆ। ਤਿੰਨ ਦਿਨਾਂ ਦੀ ਸੂਈ ਹੋਈ ਆ, ਪਰਸੋਂ ਸੂਈ ਆ। ਹਾਈਟ ਲੈਂਥ ਫੁੱਲ ਆ, ਬਰੀਡ ਫੁੱਲ ਆ। ਅੱਗੇ ਆ ਬੱਚੀ ਤੋਰ ਦੇ ਮਾੜਾ। ਸੋ ਇਹ ਬੱਚੀ ਅੱਗੇ, ਇਹਦੇ ਥੱਲੇ ਵੀ ਮੰਨ ਕੇ ਚਲੋ ਪਹਿਲਾਂ ਇਹਨਾਂ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾਗਾ। ਹੁਣ ਮੰਨ ਕੇ ਚਲੋ ਬੌਲੀ ਆ ਜਿਹੜੀ, ਹੁਣ ਬੌਲੀ ਇਹਦੇ ਥੱਲੇ ਮੰਨ ਕੇ ਚਲੋ ਵੀ ਚੌਵੀ ਪੱਚੀ ਕਿਲੋ ਬੌਲੀ ਆ। ਮਗਰ ਇਹਦੇ ਵੱਛੀ ਆ ਗਈ। ਬਰੀਡ ਦੇਖੋ ਵੱਛੀ, ਤੋਰ ਕੇ ਦਿਖਾ ਪੁੱਤ। ਸੋ ਦੇਖੋ ਇੱਥੋਂ ਬਿਊਟੀ ਵਗੈਰਾ ਚੈੱਕ ਕਰੋ। ਮਗਰ ਇਹਦੇ ਵੱਛੀ ਆ ਗਈ, ਮਗਰ ਵੱਛੀ ਆ। ਤਿੰਨ ਨੰਬਰ ਤੇ ਵੱਛੀ ਆ ਗਈ। ਚੌਵੀ ਪੱਚੀ ਕਿਲੋ ਬੋਲੇ ਤੋਂ ਸਟਾਰਟ ਕਰੀ ਆ। ਪਹਿਲੇ ਸੂਏ ਦਾ ਮੰਨ ਕੇ ਚਲੋ ਸਤਾਈ ਅਠਾਈ ਕਿਲੋ ਦਾ ਰਿਕਾਰਡ ਆ। ਦੂਜਾ ਸੂਆ ਬੱਸੀ ਸੂਈ ਆ। ਦੇਖੋ ਬਰੀਡ ਚੈੱਕ ਕਰੋ, ਕਿਉਂਕਿ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਵੀ ਅੱਜ ਜ਼ਿਆਦਾਤਰ ਬੱਸੀਆਂ ਬਰੀਡ ਵਾਲੀਆਂ ਰਹਿਣਗੀਆਂ, ਜਿਨ੍ਹਾਂ ਦੀ ਮਿਲਕ ਕਪੈਸਿਟੀ ਪੱਚੀ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਲੀਟਰ ਤੱਕ ਦੀ ਰਹੂਗੀ। ਸੋ ਦੇਖੋ ਹਾਈਟ ਲੈਂਥ ਬਰੀਡ, ਮਗਰ ਬੱਚੀ ਆ ਗਈ ਇਹਦੇ ਵੀ। ਸੋ ਤਿੰਨ ਨੰਬਰ ਤੇ ਆਪਾਂ ਬੱਚੀ ਦਿਖਾਤੀ। ਸੋ ਦੇਖੋ ਕੰਪੈਕਟ ਹਵਾਨਾ ਪੂਰਾ। ਦੂਜਾ ਸੂਆ ਬੱਸੀ, ਛੇ ਦੰਦ ਆ। ਇਹ ਵੀ ਬੱਚੀ ਛੇ ਦੰਦ ਆ। ਅੱਗੇ ਇਹ ਬੱਸੀ, ਇਹ ਵੀ ਛੇ ਦੰਦ ਆ। ਇਹ ਕੁਝ ਕੁ ਦਿਨ ਸੂਣ ਚ ਬਾਕੀ ਹੈ। ਚਾਰ ਨੰਬਰ ਤੇ ਆ ਗਈ। ਦੁੱਧ ਇਹਨੇ ਪਹਿਲੇ ਸੂਏ ਤੇਈ ਚੌਵੀ ਕਿਲੋ ਦੁੱਧ ਇਹਨੇ ਕੱਢਿਆ ਗਿਆ। ਸਪੇਸ ਸਪੂਸ ਦਿਖਾ, ਢਿੱਲਾਂ ਢੁੱਲਾਂ ਖਿੱਚ ਕੇ ਦਿਖਾ। ਸੋ ਦੇਖੋ ਸਪੇਸ ਕਿੰਨੀ ਪਈ ਆ, ਢਿੱਲਾਂ ਢੁੱਲਾਂ ਖਿੱਚ ਖਿੱਚ ਕੇ ਦਿਖਾ ਮਾੜੀ। ਸੋ ਦੇਖੋ ਸਪੇਸ ਬਹੁਤ ਪਈ ਆ ਲੇਵੇ 'ਚ। ਥਣ ਕੱਲਾ ਕੱਲਾ ਨਿਖੜਵਾਂਗਾ। ਤੇਈ ਚੌਵੀ ਕਿਲੋ ਦੁੱਧ ਦਿੱਤਾ। ਦੇਖੋ ਕੱਲਾ ਕੱਲਾ ਨਿਖੜਵਾ ਥਣ ਆ, ਬਰੀਡ ਟੌਪ ਦੀ ਆ, ਹਾਈਟ ਲੈਂਥ ਫੁੱਲ ਆ ਬੱਚੀ ਦੀ। ਸੋ ਚਾਰ ਨੰਬਰ ਤੇ ਆ ਗਈ ਹੈ। ਚਾਰੇ ਬੱਸੀਆਂ ਤੁਹਾਨੂੰ ਟੌਪ ਬਰੀਡ ਦੀਆਂ ਦਿਖਾਤੀਆਂ। ਸੋ ਚੰਗੇ ਦੁੱਧ ਦੀ ਮਾਲਕਣ ਹੈ, ਇਹ ਵੀ ਦੁੱਧ ਐਤਕੀ ਛੱਬੀ ਸਤਾਈ ਕਿਲੋ ਖੁੱਲਾ ਕੱਢੂ, ਹਾਈਟ ਲੈਂਥ ਫੁੱਲ ਆ। ਸੋ ਅੱਗੇ ਆ ਗਈ ਇਹ ਕ੍ਰਾਸ ਬਣ ਦੇ ਵਿੱਚ। ਸੋ ਆਹ ਦੇਖੋ ਸਾਹੀਵਾਲ ਦੇ ਕ੍ਰਾਸ ਪਾਣਾ ਵਿੱਚ ਥੋੜਾ ਜਿਹਾ ਇਧਰ ਨੂੰ ਹਿਲਾ ਪੁੱਤ ਹੱਟ। ਸੋ ਥਣ ਹਵਾਨਾ ਚੈੱਕ ਕਰੋ ਪਹਿਲਾਂ ਬੱਚੀ ਦਾ। ਹਾਈਟ ਲੈਂਥ ਫੁੱਲ ਆ, ਫੁੱਲ ਵਜਣਾ। ਦੁੱਧ ਇਹਨੇ ਬਾਈ ਤੇਈ ਕਿਲੋ ਪਹਿਲਾਂ ਪਲੂਣ ਦਿੱਤਾ। ਦੂਜਾ ਸੂਆ ਸੂਰੀ ਦਿਖਾ ਦੇ ਪੁੱਤ ਬਹਿ ਕੇ, ਢਿੱਲਾ ਢੁੱਲਾ ਖਿੱਚ ਕੇ ਦਿਖਾ ਦੇ ਮਗਰੋਂ ਸਮਾਰ ਕੇ ਹਵਾਨਾ ਚੈੱਕ। ਦੇਖੋ ਠੰਡੀ ਸੀਲ ਬਰਫ਼ ਵਰਗੀ, ਥਣ ਕੱਲਾ ਕੱਲਾ ਨਿਖੜਵਾ। ਦੇਖੋ ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਬਾਕੀ ਸਪੇਸ ਸਪੂਸ ਲੈ ਵਿੱਚ ਬਹੁਤ ਆ। ਦੇਖੋ ਇਧਰ ਦੇਖੋ, ਛੱਡ ਦੇ ਛੱਡ ਦੇ, ਇੰਨੀ ਸਪੇਸ ਆ। ਦੇਖੋ ਸਾਰੀ ਸਪੇਸ ਆ, ਬੱਸੀ ਨੇ ਸਾਰੀ ਭਰ ਕੇ ਫੇਰ ਸੂਣਾ ਬੱਚਾ ਧਰਨਾ। ਦੇਖੋ ਢਿੱਲਾਂ ਢੁੱਲਾਂ ਬਹੁਤ ਆ ਲੈ ਵਿੱਚ। ਸਾਹੀਵਾਲ ਦੇ ਵਿੱਚ ਕ੍ਰਾਸ ਪਾਣ ਆ ਗਈ। ਤੋਰ ਕੇ ਦਿਖਾ ਪੁੱਤ, ਤੋਰ ਕੇ ਦਿਖਾ ਦੇ। ਇਹ ਪੰਜਵੇਂ ਨੰਬਰ ਤੇ ਦਿਖਾਤੀ। ਚਾਰ ਬੱਸੀਆਂ ਪਹਿਲੀਆਂ ਮੈਂ ਤੁਹਾਨੂੰ ਦਿਖਾਤੀਆਂ ਬਰੀਡ ਦੇ ਵਿੱਚ, ਜਿਹੜੀਆਂ ਮੰਨ ਕੇ ਚਲੋ ਵੀ ਪੱਚੀ ਲੀਟਰ ਤੋਂ ਲੈ ਕੇ ਚਾਲੀ ਪੰਤਾਲੀ ਵਾਲੀਆਂ ਨੇ। ਸੋ ਅੱਗੇ ਤੁਹਾਨੂੰ ਮੈਂ ਪੰਜਵੇਂ ਨੰਬਰ ਤੇ ਕ੍ਰਾਸ ਪਾਣ ਦਾ ਨਗੀਨਾ ਦਿਖਾਤਾ। ਬਾਹਲੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਠੰਡੀ ਸੀਲ ਕ੍ਰਾਸ ਚਾਹੀਦੀ ਹੈ, ਕਾਲਾ ਕੋਬਰਾ ਹੀ ਆ। ਸੋ ਦੇਖੋ ਘੁਮਾ ਲਿਆ ਮੇਰੇ ਬੰਨੀ ਮੋੜ ਲਿਆ। ਸੋ ਦੇਖੋ ਹਾਈਟ ਲੈਂਥ ਫੁੱਲ ਆ, ਵਜਨ ਫੁੱਲ ਆ। ਦੁੱਧ ਨੇ ਮੰਨ ਕੇ ਚਲੋ ਬਾਈ ਤੇਈ ਲੀਟਰ ਦਿੱਤਾ। ਇਸ ਵਾਰੀ ਤੁਸੀਂ ਪੱਚੀ ਮੰਨ ਕੇ ਲੈ ਲਿਓ, ਚਾਹੇ ਤੇਈ ਚੌਵੀ ਮੰਨ ਕੇ ਲੈ ਲਿਓ। ਦੂਜਾ ਸੂਆ ਪਿਓਰ ਸੂਰੀ ਆ, ਥਣ ਹੱਥੀ ਚੁਆਈ ਵਾਲਾ, ਢਿੱਲਾਂ ਢੁੱਲਾਂ ਲੈ ਵਿੱਚ ਬਹੁਤ ਨੇ। ਨਾ ਇਹਨੇ ਗਰਮੀ ਮਨਾਉਣੀ ਆ, ਸੋ ਨਾ ਇਹਨੇ ਗਰਮੀ ਮਨਾਉਣੀ ਆ। ਦੁੱਧ ਚੰਗਾ ਪਾਊਗੀ, ਦੁੱਧ ਵੀ ਫੈਂਟ ਵਾਲਾ ਪਾਊਗੀ, ਕਿਉਂਕਿ ਸਾਹੀਵਾਲ ਦੇ ਵਿੱਚ ਕ੍ਰਾਸਪਣ ਆ ਗਿਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੂੰ ਚੰਗੀ ਥਣ ਲੇਵੇ ਵਾਲੀ ਸਾਹੀਵਾਲ ਕ੍ਰਾਸ ਚਾਹੀਦਾ, ਠੰਡੀ ਮਿੱਠੀ। ਸੋ ਠੰਡੀ ਮਿੱਠੀ ਤਾਂ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਹੁਣ ਦੇਖੋ ਬਹਿ ਬਹਿ ਪਹਿਲੇ ਪਾਸੇ ਦੇਖੋ, ਜਿੱਧਰ ਮਰਜ਼ੀ ਬਹਿ ਜਾਓ। ਦੇਖੋ ਆਹ ਚੀਜ਼ ਆ, ਆਹ ਸਿਫਤ ਹੈ ਇਹਦੀ।
ਜਿੱਧਰ ਮਰਜ਼ੀ ਬਹਿ ਕੇ ਚੋ ਲਿਓ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਸੋ ਇੱਧਰ ਪੰਜ ਵਹਿੜਾਂ ਦਿਖਾਤੀਆਂ ਆਪਾਂ ਤੁਹਾਨੂੰ। ਸੋ ਅੱਗੇ ਹੁਣ ਆਹ ਦੂਸਰੇ ਸੈੱਟ 'ਚ ਦਿਖਾਉਣੇ ਆ। ਸੋ ਇੱਕ ਨੰਬਰ ਵਾਲੀ ਬੱਚੀ ਆ ਜਿਹੜੀ, ਇਹਦੇ ਥੱਲੇ ਚਾਲੀ ਲੀਟਰ, ਕੋਈ ਮਰਜ਼ੀ ਮੇਰਾ ਵੀਰ ਦੋ ਟਾਈਮ ਚੋ ਕੇ ਲੈ ਜੇ, ਚਾਲੀ ਲੀਟਰ ਦੁੱਧ ਹੁਣ ਹਾਜ਼ਰ ਆ। ਆਪਾਂ ਦੋ ਟਾਈਮ ਮਿਲਕਿੰਗ ਕਰਾ ਕੇ ਦੇਵਾਂਗੇ, ਕਿਉਂਕਿ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਯਾਰ ਅਸੀਂ ਚੰਗੀ ਵੱਛੀ ਲੈਣੀ ਆ, ਜਿਹਦੇ ਥੱਲੇ ਦੁੱਧ ਚੰਗਾ ਤਿਆਰ ਹੋਵੇ, ਵੀ ਮਿਣ ਕੇ ਲੈਣਾ। ਸੋ ਮਿਣ ਕੇ ਦੁੱਧ ਦੇਵਾਂਗੇ ਚਾਲੀ ਲੀਟਰ। ਸੋ ਦੇਖੋ ਬਰੀਡ ਦੇਖੋ, ਹਾਈਟ ਦੇਖੋ, ਲੈਂਥ ਦੇਖੋ ਵੱਛੀ ਦੀ। ਮਗਰ ਵੀ ਵੱਛੀ ਆ। ਸੋ ਮਗਰ ਇਹਦੇ ਆ ਵਾਈਟ ਵੱਛੀ ਆ ਗਈ ਜਿਹੜੀ ਆ ਵੱਛੀ ਬੈਠੀ ਆ। ਸੋ ਮਗਰ ਵੱਛੀ ਆ ਗਈ ਇਹਦੇ। ਸੋ ਦੂਜਾ ਸੂਆ ਬੱਸੀ ਆ, ਫੋਰ ਬਾਈ ਫੋਰ ਹੀ ਕਹਿ ਸਕਦੇ ਆ ਆਪਾਂ ਇਹਨੂੰ। ਦੇਖੋ, ਕਿਉਂਕਿ ਚਾਲੀ ਲੀਟਰ ਦੁੱਧ ਹੁਣ ਤਿਆਰ ਹੈ ਇਸ ਟਾਈਮ। ਆਪਣਾ ਵੀਡੀਓ ਬਣਾਉਣ ਦਾ ਟਾਈਮ ਹੈ ਜਿਹੜਾ ਉਹ ਚਾਰ ਕੁ ਵਜੇ ਦਾ ਟਾਈਮ ਆ, ਚਾਰ ਕੁ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਦੇਖ ਸਕਦੇ ਹੋ ਤੁਸੀਂ ਚਾਰ ਵੱਜ ਕੇ ਬਾਰਾਂ ਮਿੰਟ ਹੋ ਗਏ, ਦਸ ਜੂਨ ਨੂੰ ਚਾਰ ਵੱਜ ਕੇ ਬਾਰਾਂ ਮਿੰਟ ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ ਬੱਚੀ, ਦੋ ਟਾਈਮ ਤੁਸੀਂ ਮਿਲਕਿੰਗ ਕਰਕੇ ਲਿਜਾ ਸਕਦੇ ਹੋ, ਚਾਲੀ ਲੀਟਰ ਦੁੱਧ ਹਾਜ਼ਰ ਆ, ਮਗਰ ਆ ਗਈ ਬੱਚੀ। ਸੋ ਦੇਖੋ ਬਰੀਡ, ਸੋ ਬਰੀਡ ਦੇਖੋ, ਬਿਊਟੀ ਦੇਖੋ ਬੱਚੀ ਤੁਸੀਂ, ਹਾਈਟ ਦੇਖੋ, ਲੈਂਥ ਦੇਖੋ ਬੱਚੀ ਦੀ। ਬਾਕੀ ਇੱਥੋਂ ਦੇਖੋ ਮਿਲਕ ਵੇਨ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ, ਮਿਲਕ ਵੇਨ ਦੇਖੋ। ਸੋ ਦੇਖੋ ਤੁਰਦੀ ਦੇਖਿਓ ਬੱਚੀ ਤੁਸੀਂ। ਆਪਾਂ ਕਹਿ ਤਾਂ ਦਿੰਨੇ ਆ ਵੀ ਹਾਂ ਦੁੱਧ ਇੰਨਾ ਮਿਣ ਕੇ ਲੈ ਜੀ, ਪਰ ਆਪਾਂ ਤਾਂ ਹੀ ਕਹਿੰਦੇ ਆ ਜੇ ਤਿਆਰ ਹੁੰਦਾ। ਸੋ ਜੇ ਅਠੱਤੀ ਲੀਟਰ ਵੀ ਹੋਇਆ ਤਾਂ ਵੀ ਚਾਹੇ ਲੈ ਕੇ ਨਾ ਜਾਇਓ, ਜੇ ਪੂਰਾ ਚਾਲੀ ਨਿਕਲੇ ਤਾਂ ਲੈ ਕੇ ਜਾਇਓ। ਸੌਦਾ ਕਰਕੇ ਮਿਲਕਿੰਗ ਹੋਊਗੀ। ਦੇਖੋ ਕੰਪੀਟੀਸ਼ਨ 'ਚ ਜਿਵੇਂ ਬੱਚੀਆਂ ਚਵਾਈ ਦੇ ਟਾਈਮ ਜਾਂਦੀਆਂ ਹੁੰਦੀਆਂ ਨੇ ਨਾ, ਜਦੋਂ ਆਪਾਂ ਮਿਲਕਿੰਗ ਜਾਂਦੇ ਹਾਂ ਪੀ ਡੀ ਐਫ ਏ ਮੇਲੇ ਤੇ ਮਿਲਕਿੰਗ ਲਈ ਲੈ ਕੇ ਜਾਂਦੇ ਨੇ, ਉਹ ਟਾਈਪ ਦੀ ਬੱਚੀ ਆ। ਦੇਖੋ ਜਿਵੇਂ ਜਾਂਦੀਆਂ ਹੁੰਦੀਆਂ ਭੱਜੀਆਂ ਨਾ ਚਵਾਈ ਨੂੰ। ਸੋ ਦੇਖੋ ਚਾਰ ਵਜੇ ਤੁਹਾਨੂੰ ਮੈਂ ਚਾਰ ਵਜੇ ਦਾ ਟਾਈਮ ਦਿਖਾਤਾ ਤੇ ਇਹਦਾ ਹਵਾਨਾ ਦੇਖ ਲਓ ਵੀ ਸ਼ਾਮ ਨੂੰ ਕਿੰਨਾ ਭਰ ਜਾਣਾ ਹਵਾਨੇ ਨੇ ਹੋਰ। ਸੋ ਹਾਈਟ ਤੇ ਲੈਂਥ ਦੇਖ ਲਓ, ਅੱਗੇ ਪਿੱਛੇ ਦਾ ਹਵਾਨਾ ਹੈਗਾ, ਚਾਲੀ ਲੀਟਰ ਦੁੱਧ ਹਾਜ਼ਰ ਆ। ਇਧਰਲੇ ਸ਼ੈੱਡ 'ਚੋਂ ਇਹ ਪਹਿਲੇ ਨੰਬਰ ਤੇ ਆ ਗਈ। ਸੋ ਮਗਰ ਆ ਗਈ ਬੱਚੀ, ਪਿੰਕ ਨੋਜ਼ ਵਾਲੀ, ਸਾਰਾ ਰਿਕਾਰਡ ਆ ਬੱਚੀ ਦਾ, ਮਗਰ ਬੱਚੀ ਆ ਗਈ ਇਹਦੇ। ਸੋ ਅੱਗੇ ਦੋ ਨੰਬਰ ਤੇ ਜਿਹੜੀ ਬੱਚੀ ਦਿਖਾਉਣੀ ਆ ਤੁਹਾਨੂੰ ਆਪਾਂ, ਇਹ ਗਰਲੈਂਡੋ ਦੇ ਵਿੱਚ ਆ ਗਈ, ਇਹਦੇ ਮਗਰ ਵੀ ਬੱਚੀ ਆ, ਇਹਦੀ ਬੱਚੀ ਆ ਖੜੀ ਆ। ਸੋ ਇਹ ਅੱਜ ਸਵੇਰ ਦੀ ਸੂਈ ਹੋਈ ਆ, ਤੁਸੀਂ ਦੇਖ ਸਕਦੇ ਹੋ ਬੱਚੀ ਦਾ ਗਿੱਲਾ ਨਾੜੂਆ ਨਾਲ ਆ, ਮਗਰ ਬੱਚੀ ਆ ਇਹਦੀ, ਆਹ ਬੱਚੀ ਆ ਗਈ, ਤੋਰ ਨੂੰ ਪੁੱਤ। ਸੋ ਇਹ ਗਰਲੈਂਡੋ ਦੇ ਵਿੱਚ ਆ ਗਈ, ਫੋਰ ਬਾਈ ਫੋਰ ਹੀ ਇਹ ਆ। ਦੇਖੋ ਇੱਥੋਂ ਦੇਖੋ ਤੁਸੀਂ, ਆਹ ਚੀਜ਼ਾਂ ਹੁੰਦੀਆਂ ਨੇ ਫੋਰ ਬਾਈ ਫੋਰ ਵਾਲੀਆਂ। ਤੋਰ ਮਾੜੀ ਜੀ, ਤੋਰ ਦੇ ਮਾੜੀ, ਦਵਾ ਦੇ ਗੇੜਾ। ਇਧਰਲੇ ਸ਼ੈੱਡ 'ਚ ਦੋ ਨੰਬਰ ਤੇ ਆ ਗਈ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਆਪਾਂ ਫੁੱਲ ਮਾਣ ਤਾਣ ਕਰਾਂਗੇ। ਜੇ ਤੁਸੀਂ ਨਵਾਂ ਫਾਰਮ ਪਾਉਣੇ ਹੋ, ਫਾਰਮ ਦੀ ਨੀਂਹ ਰੱਖੀ ਜਾਊਗੀ, ਕਿਉਂਕਿ ਤੁਹਾਨੂੰ ਟੌਪ ਦੇ ਨਗੀਨੇ ਹੀ ਦੇ ਦੇਣੇ ਆ। ਜਿਹੜੇ ਦੁਨੀਆ ਬੱਸੀਆਂ ਨੇ ਇਹਨਾਂ ਨੇ ਚਾਲੀ ਤੋਂ ਬਾਹਰ ਚੱਲਣਾਗਾ। ਇਹਨੇ ਵੀ ਪੈਂਤੀ ਛੱਤੀ ਕਿਲੋ ਦੁੱਧ ਪਹਿਲਾਂ ਨੇ ਦਿੱਤਾਗਾ। ਦੂਜਾ ਸੂਆ ਅੱਜ ਦਸ ਜੂਨ ਨੂੰ ਸੂਈ ਆ। ਜੇਰ ਜੱਪਾ ਡਾਨਾ, ਜੇਰ ਦੀ ਵੀਡੀਓ ਆਪਣੇ ਫੋਨ 'ਚ ਬਣੀ ਹੋਈ ਆ, ਤੁਸੀਂ ਮੰਗਾ ਸਕਦੇ ਹੋ। ਬਾਕੀ ਮਗਰ ਇਹਦੇ ਵੀ ਬੱਚੀ ਆ ਗਈ। ਇਹ ਤੁਹਾਨੂੰ ਚਾਰ ਗਾਵਾਂ ਮਿਲਣਗੀਆਂ, ਦੋ ਨਹੀਂ ਮਿਲਣਗੀਆਂ, ਚਾਰ ਮਿਲਣਗੀਆਂ। ਦੇਖੋ ਆਹ ਚੀਜ਼ ਨੂੰ ਕਹਿੰਦੇ ਆ ਫੋਰ ਬਾਈ ਫੋਰ, ਜਿਵੇਂ ਆਪਾਂ ਕਹਿੰਦੇ ਨਾ ਵੀ ਗੱਗੂ ਗੱਲਾਂ ਨੂੰ ਝੂਮ ਝੂਮ ਕੇ ਤੁਰਦੀ ਆ, ਉਹ ਚੀਜ਼ ਬਣ ਜਾਂਦੀ ਆ ਵੀ ਸੋਨੇ ਤੇ ਸੁਹਾਗਾ ਹੋ ਜਾਂਦਾ। ਸੋ ਸੋਨੇ ਤੇ ਸੁਹਾਗਾ ਤਾਂ ਕਿਹਾ ਗਿਆ ਕਿਉਂਕਿ ਮਗਰ ਵੀ ਦੋਨਾਂ ਦੇ ਬੱਚੀਆਂ ਨੇ। ਸੋ ਦੁੱਧ ਇਹਨੇ ਵੀ ਚਾਲੀ ਤੋਂ ਬਾਹਰ ਦੇਣਾ। ਦੇਖੋ ਹਾਈਟ ਲੈਂਥ ਫੁੱਲ ਬਰੀਡ ਆ, ਗਰਲੈਂਡੋ ਦੇ ਵਿੱਚ ਆ ਗਈ, ਇਹਨੂੰ ਅਸਲ ਗਰਲੈਂਡੋ ਕਹਿੰਦੇ ਆਪਾਂ। ਚਾਲੀ ਲੀਟਰ ਖੁੱਲਾ ਦੁੱਧ ਕੱਢੂਗੀ, ਹਵਾਨਾ ਇੱਥੋਂ ਗਵਾਹੀ ਭਰਦਾ ਵੀ ਹਾਂ ਮੈਂ ਚਾਲੀ ਕੱਢੂਗੀ, ਠੀਕ ਆ। ਬਾਕੀ ਦੁੱਧ ਤੁਹਾਡੀ ਸੇਵਾ ਦਾ ਵੀ ਆ, ਜਦੋਂ ਚੰਗੀ ਸੇਵਾ ਕਰੋਗੇ, ਚੰਗਾ এনवायरमेंਟ ਦਓਗੇ ਤਾਂ ਇਹ ਦੁੱਧੋਂ ਨਹੀਂ ਟੁੱਟਦੀਆਂ, ਜਿੰਨਾ ਪਾਲੋਗੇ ਓਨਾ ਦੁੱਧ ਕੱਢ ਲਓਗੇ। ਸੋ ਮਗਰੇ ਇਹਦੇ ਵੀ ਵੱਛੀ ਆ ਗਈ ਤੇ ਇਹਦੀ ਵੱਛੀ ਆ ਖੜੀ ਆ, ਇਹ ਵੀ ਵੱਛੀ ਆ ਗਈ ਮਗਰ। ਦੇਖੋ ਤੁਸੀਂ ਜੰਮਦੀ ਵੱਛੀ ਕਿੱਡੀ ਆ। ਸੋ ਚੰਗੇ ਸੀਮਨ ਦੀ ਇਹ ਵੀ ਵੱਛੀ ਆ। ਸੋ ਜੋੜਾ ਕਿਸੇ ਮੇਰੇ ਵੀਰ ਨੇ ਪਾਉਣਾ ਹੋਇਆ ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ, ਕਿਉਂਕਿ ਚਾਲੀ ਚਾਲੀ ਲੀਟਰ ਵਾਲੀਆਂ ਦੋ ਡਰਮ ਭਰਨੀਆਂ ਕਰਮ ਵਾਲੀਆਂ। ਸੋ ਅੱਗੇ ਆ ਗਈ ਜਰਸੀ ਦੇ ਵਿੱਚ ਕ੍ਰਾਸ। ਸੋ ਇਹ ਆ ਗਈ ਜਰਸੀ ਦੇ ਕੌਫੀ ਜਰਸੀ ਕਹਿ ਸਕਦੇ ਆਪਾਂ, ਕ੍ਰਾਸ ਪਣ ਆ ਗਿਆ ਥੋੜਾ। ਦੇਖੋ ਠੰਡੀ ਮਿੱਠੀ ਦੇਖੋ ਕਿੰਨੀ ਆ, ਪਲਾਈਆਂ ਪੁਲੀਆਂ ਦੇਖੋ ਕਿੰਨੀਆਂ ਪਈਆਂ ਨੇ। ਹੱਥ ਫੇਰ ਕੇ ਬਹਿ ਜਾ ਬਹਿ ਥੱਲੇ, ਠੰਡੀ ਆ ਪੂਰੀ। ਦੇਖੋ ਪਾਸੇ ਹਟ ਜਾ, ਹੱਥ ਥਾਣਾ ਦਿਖਾ ਦੇ। ਦੇਖੋ ਕੱਲਾ ਕੱਲਾ ਨਿਖੜਮਾ ਥਾਣਾ, ਹੱਥੀ ਚੁਆਈ ਵਾਲਾ ਥਾਣਾ, ਮੱਝ ਹੀ ਆ ਇੱਕ ਕਿਸਮ ਦੀ, ਆਪਾਂ ਮੱਝ ਕਹਿ ਸਕਦੇ ਹਾਂ। ਦੁੱਧ ਬਾਈ ਤੇਈ ਕਿਲੋ ਖੁੱਲਾ ਦਿੱਤਾ ਗਿਆ। ਨਾੜ ਦੇਖੋ, ਦੇਖੋ ਦੁੱਧ ਵਾਲੀ ਨਾੜ ਕਿੰਨੀ ਮੋਟੀ ਪੈ ਪਾਉਂਦੀ ਆ। ਉਧਰ ਨੂੰ ਹੱਕ ਕੇ ਇੱਧਰ ਨੂੰ ਦਿਖਾ ਦੇ ਪੁੱਤ। ਹਾਈਟ ਲੈਂਥ ਫੁੱਲ ਆ, ਪਿਓਰ ਪੰਜਾਬ ਵਾਲੀ ਕਾਫੀ ਜਰਸੀ ਆ ਗਈ ਇਹ ਪੰਜਾਬ ਵਾਲੀ। ਦੁੱਧ ਨੇ ਚੌਵੀ ਪੱਚੀ ਕਿਲੋ ਖੁੱਲਾ ਦੇਣਾ, ਬਾਈ ਤੇਈ ਕਿਲੋ ਪਲੂਣ ਨੇ ਦਿੱਤਾਗਾ। ਸੋ ਅੱਗੇ ਇਹ ਬੱਚੀ ਆ ਗਈ ਡੈਨਮਾਰਕ ਦੇ ਸੀਮਨ ਦੀ ਆ, ਇਹਨੇ ਵੀ ਸਤਾਈ ਅਠਾਈ ਕਿਲੋ ਦੁੱਧ ਦਿੱਤਾਗਾ, ਹਜੇ ਦਸ ਦਿਨ ਦੀ ਕੱਚੀ ਆ। ਸੋ ਅੱਗੇ ਪਹਿਲਣ ਬੱਚੀ ਆ ਗਈ, ਵੀਹ ਕਿਲੋ ਦੁੱਧ ਤਿਆਰ ਆ, ਪਹਿਲਣ ਬੱਚੀ ਆ। ਅੱਗੇ ਗੱਭਣ ਬੱਚੀ ਆ, ਇਹ ਪੰਜ ਕੁ ਮਹੀਨਿਆਂ ਦੀ ਗੱਭਣ ਆ, ਦੁੱਧ ਚਾਲੀ ਪੰਤਾਲੀ ਕਿਲੋ ਦਿੱਤਾਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।